BCRCMP ਨੇ ਟੰਬਲਰ ਰਿਜ ਮਾਸ ਸ਼ੂਟਿੰਗ ਵਿੱਚ ਮਾਰੇ ਗਏ 8 ਪੀੜਤਾਂ ਦੀਆਂ ਤਸਵੀਰਾਂ ਅਤੇ ਨਾਮ ਜਨਤਕ ਕਰ ਦਿੱਤੇ ਨੇ। ਮਰਨ ਵਾਲਿਆਂ ਵਿੱਚ 12 ਤੋਂ 13 ਸਾਲ ਦੇ 5 ਵਿਦਿਆਰਥੀ ਸ਼ਾਮਿਲ ਨੇ, ਜੋ ਟੰਬਲਰ ਰਿਜ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਦੇ ਸੀ। ਟੰਬਲਰ ਰਿਜ ਵਿੱਚ ਹੋਈ ਭਿਆਨਕ ਮਾਸ ਸ਼ੂਟਿੰਗ ਦੇ 2 ਦਿਨ ਬਾਅਦ ਅੱਜ BCRCMP ਨੇ ਉਹਨਾਂ 8 ਪੀੜਤਾਂ ਦੇ ਨਾਮ ਅਤੇ ਫੋਟੋਆਂ ਜਾਰੀ ਕੀਤੀਆਂ ਨੇ, ਜਿਨ੍ਹਾਂ ਨੂੰ ਸ਼ੂਟਰ ਵੱਲੋਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਮੰਗਲਵਾਰ ਦੁਪਹਿਰ ਨੂੰ ਹੋਈ ਇਸ ਮਾਸ ਸ਼ੂਟਿੰਗ ਵਿੱਚ 9 ਲੋਕ ਮਾਰੇ ਗਏ ਸਨ, ਜਿਨ੍ਹਾਂ ਵਿੱਚ 6 ਬੱਚੇ ਸੀ। ਮਰਨ ਵਾਲਿਆਂ ਵਿੱਚ 18 ਸਾਲਾ ਹਮਲਾਵਰ ਜੈਸੀ ਵੈਨ ਰੂਟਸੈਲਾਰ ਵੀ ਸ਼ਾਮਲ ਸੀ, ਜਿਸ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਉਸਨੇ ਖੁਦਕੁਸ਼ੀ ਕਰ ਲਈ ਸੀ। ਇਹ ਮਹਿਜ ਨਾਮ ਨਹੀਂ, ਬਲਕਿ ਉਹ ਹੱਸਦੇ ਖੇਡਦੇ ਚਿਹਰੇ ਸਨ, ਜਿਨ੍ਹਾਂ ਦੇ ਜਾਣ ਨਾਲ ਕੈਨੇਡਾ ਦੇ ਇਤਿਹਾਸ ਵਿੱਚ ਇੱਕ ਕਾਲਾ ਅਧਿਆਇ ਲਿਖਿਆ ਗਿਆ ਹੈ। ਪਰਿਵਾਰਾਂ ਦੀ ਸਹਿਮਤੀ ਨਾਲ ਪੁਲਿਸ ਨੇ ਅੱਜ ਉਹਨਾਂ ਦੀ ਯਾਦ ਵਿੱਚ ਨਾਮ ਅਤੇ ਵੇਰਵੇ ਸਾਂਝੇ ਕੀਤੇ ਹਨ, ਤਾਂ ਜੋ ਭਾਈਚਾਰਾ ਮਿਲ ਕੇ ਇਸ ਦੁੱਖ ਵਿੱਚੋਂ ਉੱਭਰ ਸਕੇ। ਮਾਰੇ ਗਏ ਪੀੜਤਾਂ ਦੀ ਪਹਿਚਾਣ ਟੰਬਲਰ ਰਿਜ ਸੈਕੰਡਰੀ ਸਕੂਲ ਦੇ 12 ਸਾਲਾ ਵਿਦਿਆਰਥੀ ਏਵਲ ਮਵਾਂਸਾ, 13 ਸਾਲਾ ਐਜ਼ੀਕਲ ਸਕੋਫੀਲਡ, 12 ਸਾਲਾ ਕਾਇਲੀ ਸਮਿਥ, 12 ਸਾਲਾ ਜ਼ੋਈ ਬੈਨੋਇਟ, 12 ਸਾਲਾ ਟਿਸਾਰੀਆ ਲੈਂਪਰਟ ਅਤੇ ਸਕੂਲ ਦੀ 39 ਸਾਲਾ ਅਧਿਆਪਕਾ ਸ਼ੈਂਡਾ ਐਵੀਗੁਆਨਾ ਵਜੋਂ ਹੋਈ ਹੈ। ਇਸ ਘਟਨਾ ਵਿੱਚ ਸ਼ੂਟਰ ਦੇ ਘਰੇ ਮਾਰੇ ਗਏ ਪੀੜਤਾਂ ਦੀ ਪਹਿਚਾਣ ਸ਼ੂਟਰ ਦੀ 39 ਸਾਲਾ ਮਾਂ ਜੈਨੀਫਰ ਜੇਕਬਸ ਅਤੇ 11 ਸਾਲਾ ਮਤਰੇਏ ਭਰਾ ਐਮਟ ਜੇਕਬਸ ਵਜੋਂ ਕੀਤੀ ਗਈ ਹੈ। BCRCMP ਦੇ commanding officer deputy commissioner Dwayne McDonald ਨੇ ਕਿਹਾ ਕਿ ਅਸੀਂ ਉਹਨਾਂ ਪਰਿਵਾਰਾਂ ਅਤੇ ਸਮੁੱਚੇ ਭਾਈਚਾਰੇ ਨਾਲ ਡੂੰਘੀ ਹਮਦਰਦੀ ਪ੍ਰਗਟ ਕਰ ਰਹੇ ਹਾਂ, ਜੋ ਇਸ ਸਮੇਂ ਬੇਹੱਦ ਦੁੱਖ ਵਿੱਚ ਹਨ। ਇਹ ਇੱਕ ਵੱਡੀ ਤਰਾਸਦੀ ਹੈ ਅਤੇ ਅਸੀਂ ਲੰਬੇ ਸਫ਼ਰ ਵਿੱਚ ਪਰਿਵਾਰਾਂ ਦੀਆਂ ਇੱਛਾਵਾਂ ਦਾ ਸਤਿਕਾਰ ਕਰਦੇ ਹੋਏ ਉਹਨਾਂ ਦੇ ਨਾਲ ਖੜ੍ਹੇ ਹਾਂ। ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੇ ਜਨਤਾ ਤੇ ਮੀਡੀਆ ਨੂੰ ਅਪੀਲ ਕੀਤੀ ਹੈ ਕਿ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੀ ਪ੍ਰਾਈਵੇਸੀ ਦਾ ਸਤਿਕਾਰ ਕੀਤਾ ਜਾਵੇ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਸੋਗ ਮਨਾਉਣ ਦਾ ਸਮਾਂ ਅਤੇ ਜਗ੍ਹਾ ਦਿੱਤੀ ਜਾਵੇ। ਇਹ ਘਟਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਹਿੰਸਾ ਦਾ ਕੋਈ ਧਰਮ ਜਾਂ ਰੰਗ ਨਹੀਂ ਹੁੰਦਾ, ਇਹ ਸਿਰਫ ਤਬਾਹੀ ਹੀ ਲਿਆਉਂਦੀ ਹੈ। ਸ਼ੁੱਕਰਵਾਰ ਨੂੰ ਹੋਣ ਵਾਲੀ ਸ਼ੋਕ ਸਭਾ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਸਮੇਤ ਕਈ ਵੱਡੇ ਲੀਡਰ ਸ਼ਾਮਲ ਹੋਣਗੇ, ਪਰ ਇਹਨਾਂ ਪਰਿਵਾਰਾਂ ਲਈ ਜ਼ਿੰਦਗੀ ਕਦੇ ਵੀ ਪਹਿਲਾਂ ਵਰਗੀ ਨਹੀਂ ਰਹੇਗੀ। ਸਰੀ ਤੋਂ ਰੈਡ FM ਲਈ ਪ੍ਰਤੀਕ ਸਿੰਘ ਮਾਹਲ ਦੀ report.